ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਰਾਮਗੜੀਆ ਐਜੂਕੇਸ਼ਨ ਬੀਐਡ ਕਾਲਜ ਦੇ ਵਿੱਚ ਖੜ੍ਹੇ ਹਾਂ, ਜਿੱਥੇ ਕਿ ਅੱਜ ਸ੍ਰੀ ਗੁਰੂ ਤੇਗ ਬਹਾਦਰ ਜੀ, ਜਿਨ੍ਹਾਂ ਨੇ ਆਪਣਾ ਬਲੀਦਾਨ ਦਿੱਤਾ, ਉਹਨਾਂ ਦੀ ਸ਼ਹਾਦਤ ਨੂੰ ਦੇਖਦੇ ਹੋਏ ਅੱਜ ਉਹਨਾਂ ਦੇ ਹੀ ਮਤਲਬ ਪ੍ਰੋਗਰਾਮ ਰੱਖੇ ਗਏ ਆ। ਵੀ ਦਿਨ ਵੀ ਸਾਹਿਬਜ਼ਾਦਿਆਂ ਦੇ ਚੱਲ ਰਹੇ ਆ, ਲੇਕਿਨ ਉਹਨਾਂ ਦੀ ਜਿਹੜੀ ਆ ਸ਼ਹਾਦਤ ਆ, ਉਹਨੂੰ ਪ੍ਰਣਾਮ ਵੀ ਕੀਤਾ ਜਾ ਰਿਹਾ। ਸਾਡੇ ਨਾਲ ਜਵੱਦੀ ਤੋਂ ਜੀ ਸਾਡੇ ਨਾਲ ਸਿੰਘ ਮੌਜੂਦ ਆ ਤੇ ਅਸੀਂ ਉਹਨਾਂ ਨਾਲ ਗੱਲਬਾਤ ਕਰਾਂਗੇ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਾਂ ਜੀ। ਇੱਕ ਜਿਹੜੇ ਉਹ ਸਾਜ਼ ਲੈ ਕੇ ਆਏ ਆ ਤੇ ਉਹਨਾਂ ਨਾਲ ਗੱਲਬਾਤ ਕਰਦੇ ਆ। ਸਾਡੇ ਨਾਲ ਸਿੰਘ ਸਾਹਿਬ ਮੌਜੂਦ ਆ, ਅਸੀਂ ਗੱਲਬਾਤ ਕਰਦੇ ਹਾਂ ਜੀ। ਆਓ ਇਹਨਾਂ ਨਾਲ ਗੱਲਬਾਤ ਕਰੀਏ। ਪਹਿਲਾਂ ਤਾਂ ਸਿੰਘ ਸਾਹਿਬ, ਵਾਹਿਗੁਰੂ ਜੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਅੱਜ ਤੁਸੀਂ ਫਗਵਾੜਾ ਦੇ ਵਿੱਚ ਰਾਮਗੜੀਆ ਕਾਲਜ ਦੇ ਵਿੱਚ ਪਹੁੰਚੇ ਆ।
ਜੀ।
ਤੁਹਾਨੂੰ ਜੀ ਆਇਆਂ ਨੂੰ।
ਬਹੁਤ ਧੰਨਵਾਦ ਜੀ।
ਤੇ ਜਿਹੜੇ ਅੱਜ ਤੁਸੀਂ ਇੱਕ ਸਾਜ਼ ਆ, ਗੁਰੂ ਸਾਹਿਬ ਦੇ ਸਾਜ਼ ਆ, ਪੁਰਾਣੇ ਸੀਗੇ, ਉਹ ਤੁਸੀਂ ਅੱਜ ਲੈ ਕੇ ਆਏ ਆ।
ਹਾਂਜੀ, ਜੀ, ਜੀ, ਜੀ।
ਤੇ ਉਹਨਾਂ ਬਾਰੇ ਕੀ ਕਹਿਣਾ ਚਾਹੋਗੇ?
ਜੀ, ਇਹ ਜਿਸ ਤਰ੍ਹਾਂ ਧੰਨ ਸ਼੍ਰੀ ਗੁਰੂ ਤੇਗ ਬਹਾਦਰ ਮਹਾਰਾਜ ਜੀਆਂ ਨੂੰ 350 ਸਾਲਾ ਸ਼ਤਾਬਦੀ ਨੂੰ ਸਮਰਪਿਤ, ਸ਼ਹੀਦੀ ਦਿਹਾੜੇ ਨੂੰ ਸਮਰਪਿਤ ਜੋ ਇਹ ਸਮਾਗਮ ਸੈਮੀਨਾਰ ਸਤਿਗੁਰਾਂ ਨੂੰ ਯਾਦ ਕਰਦੇ ਹੋਏ ਇਹ ਵਿਸ਼ੇਸ਼ ਸੈਮੀਨਾਰ ਜੋ ਆਯੋਜਿਤ ਕੀਤੇ ਗਏ। ਸੋ ਪ੍ਰਬੰਧਕਾਂ ਵੱਲੋਂ ਸਾਨੂੰ ਹੁਕਮ ਹੋਇਆ ਕਿ ਸਤਿਗੁਰਾਂ ਵੱਲੋਂ ਜਿਹੜੇ ਵਰਸਾਏ ਹੋਏ ਪੁਰਾਤਨ ਤੰਤੀ ਸਾਜ਼, ਰਵਾਇਤੀ ਸਾਜ਼, ਜੋ ਗੁਰੂ ਘਰ ਦੀ ਪੁਰਾਤਨ ਕਾਰ ਮਰਿਆਦਾ ਅਨੁਸਾਰ ਵਰਤੇ ਜਾਂਦੇ ਸੀ, ਸਤਿਗੁਰੂ ਜੀ ਆਪ ਇਹਨਾਂ ਸਾਜ਼ਾਂ ਉੱਪਰ ਕੀਰਤਨ ਕਰਿਆ ਕਰਦੇ ਸਨ। ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਤੋਂ ਲੈ ਕਰਕੇ ਮੀਰੀ ਪੀਰੀ ਦੇ ਮਾਲਕ ਸਾਹਿਬ ਕਮਾਲ ਸ਼੍ਰੀ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਜੀ, ਫਿਰ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ, ਜੋ ਸਾਰੇ ਗੁਰੂ ਸਾਹਿਬਾਨ ਇਹਨਾਂ ਸਾਜ਼ਾਂ ਉੱਪਰ ਕੀਰਤਨ ਕਰਿਆ ਕਰਦੇ ਸਨ। ਇਹ ਸਾਡਾ ਪੁਰਾਤਨ ਵਿਰਸਾ ਹੈ।
ਉਦੋਂ ਦਾ ਤੁਸੀਂ ਸਾਂਭ ਕੇ ਰੱਖਿਆ ਜੀ ਇਹ ਪੁਰਾਤਨ?
ਜੀ, ਜੀ, ਇਹ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੀ ਹੋਈ ਹੈ ਸੇਵਾ।
ਕਿਹੜੀ ਜਗ੍ਹਾ ਤੋਂ ਲੈ ਕੇ ਆਏ ਜੀ?
ਹਾਂਜੀ, ਮੈਂ ਦੱਸਦਾ ਆਪ ਜੀ ਨੂੰ, ਇਹ ਸਾਡੇ ਬਹੁਤ ਹੀ ਸਤਿਕਾਰਯੋਗ ਪਰਮ ਪੂਜਿਆ ਮਹਾਂਪੁਰਖ ਸੱਚਖੰਡ ਵਾਸੀ ਸ਼੍ਰੋਮਣੀ ਗੁਰਮਤਿ ਸੰਗੀਤ ਪ੍ਰਚਾਰਕ ਸੰਤ ਬਾਬਾ ਸੁੱਚਾ ਸਿੰਘ ਜੀ ਬਾਨੀ ਜਵੱਦੀ ਟਕਸਾਲ, ਉੱਥੋਂ ਦਾਸਰਿਆਂ ਦਾ ਜਥਾ ਆਇਆ। ਉੱਥੇ ਹੁਣ ਮੁੱਖ ਸੇਵਾਦਾਰ ਸੰਤ ਗਿਆਨੀ ਅਮੀਰ ਸਿੰਘ ਜੀ ਮੁਖੀ ਜਵੱਦੀ ਟਕਸਾਲ, ਜੋ ਉੱਥੇ ਸਾਡੇ ਵਿੱਦਿਆ ਦਾਤਾ ਜੀ, ਜੋ ਸਾਨੂੰ ਇਹ ਗੁਰਮਤਿ ਸੰਗੀਤ ਦੀ ਸਿਖਲਾਈ ਦਿੰਦੇ ਆ, ਕੀਰਤਨ ਦੀ ਸਿਖਲਾਈ ਦੇ ਰਹੇ। ਇਸ ਟਾਈਮ ਉੱਥੇ 150 ਦੇ ਕਰੀਬ ਸਿੰਘ ਰਹਿ ਕਰਕੇ ਉੱਥੇ ਤੰਤੀ ਸਾਜ਼ਾਂ ਦੀ, ਗੁਰਮਤਿ ਸੰਗੀਤ ਦੀ, ਗੁਰਬਾਣੀ ਕੀਰਤਨ ਦੀ, ਗੁਰਮਤਿ ਵਿਚਾਰ ਦੀ ਸਿਖਲਾਈ ਲੈ ਰਹੇ ਹਨ। ਉੱਥੋਂ ਦਾਸਰਿਆਂ ਦਾ ਜਥਾ ਆਇਆ, ਜੋ ਇੱਥੋਂ ਦੇ ਪ੍ਰਬੰਧਕਾਂ ਨੇ ਬਾਬਾ ਜੀ ਹੁਣਾਂ ਨਾਲ ਸੰਪਰਕ ਕੀਤਾ। ਬਾਬਾ ਜੀ ਹੁਣਾਂ ਨੇ ਸਾਡੀ ਸੇਵਾ ਲਾਈ ਵੀ ਇੱਥੇ ਸਾਜ਼ਾਂ ਦੀ ਪ੍ਰਦਰਸ਼ਨੀ ਵੀ ਲਾਣੀ ਹੈ, ਨਾਲ ਤੰਤੀ ਸਾਜ਼ਾਂ ਨਾਲ ਕੀਰਤਨ ਵੀ ਕਰਨਾ ਹੈ।
ਅੱਛਾ, ਕੀਰਤਨ ਕੀਤਾ ਤੁਸੀਂ ਜੀ?
ਜੀ, ਅਸੀਂ ਪਹਿਲਾਂ ਕੀਰਤਨ ਕੀਤਾ ਇਸੇ ਤੰਤੀ ਸਾਜ਼ਾਂ ਨਾਲ, ਸਤਿਗੁਰਾਂ ਵੱਲੋਂ ਵਰਸਾਈ ਹੋਈ ਪੁਰਾਤਨ ਕਾਲ ਮਰਿਆਦਾ ਅਨੁਸਾਰ ਤਾਊ ਸਾਜ਼ ਉੱਪਰ, ਦਿਲਰੁਬਾ ਸਾਜ਼ ਉੱਪਰ, ਤਾਨਪੁਰਾ ਸਾਜ਼ ਉੱਪਰ, ਸੁਰਮੰਡਲ ਸਾਜ਼। ਉਹ ਹੁਣ ਉਹ ਤੁਸੀਂ ਦਰਸ਼ਨ ਕਰ ਸਕਦੇ ਹੋ, ਅਸੀਂ ਸਾਜ਼ ਨਾਲ ਵੀ ਲੈ ਕਰਕੇ ਆਏ ਹਾਂ।
ਆਓ ਜੀ, ਪਹਿਲਾਂ ਤੇ ਜਿਹੜੇ ਸਾਜ਼ ਲੈ ਕੇ ਆਏ ਨਾ, ਉਹਨਾਂ ਦੇ ਦਰਸ਼ਨ ਕਰੀਏ ਜੀ।
ਆਓ ਜੀ ਮਹਾਰਾਜ।
ਇਹ ਸੁਰਾਜ ਜੀ?
ਇਹ ਸਰੋਦ ਸਾਜ਼ ਹੈ ਜੀ।
ਸਰੋਦ ਸਾਜ਼ ਹੈ ਜੀ।
ਹਾਂ, ਇਹ ਇਹ ਰਬਾਬ ਵਿੱਚੋਂ ਨਿਕਲਿਆ ਹੋਇਆ ਇੱਕ ਇੰਡੀਅਨ ਕਲਾਸੀਕਲ ਦਾ ਸਾਜ਼ ਆ।
ਅੱਛਾ ਜੀ।
ਇਸ ਟਾਈਮ ਮਤਲਬ ਕਿ ਇੰਡੀਅਨ ਕਲਾਸੀਕਲ ਵਿੱਚ ਬਹੁਤ ਯੂਜ਼ ਹੁੰਦਾ ਇਹ ਸਾਜ਼, ਹੈ ਨਾ ਜੀ।
ਠੀਕ ਹੈ।
ਉਸ ਤੋਂ ਬਾਅਦ ਜੋ ਆਪਣੇ ਗੁਰਮਤਿ ਸੰਗੀਤ ਦੇ ਸਾਜ਼ ਅੱਗੇ ਆਉਂਦੇ ਆ, ਹਾਂਜੀ। ਇਹ ਜੋੜੀ ਸਾਜ਼ ਆ। ਧੰਨ ਸ਼੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ, ਪੰਚਮ ਪਿਤਾ ਜੀ, ਇਹ ਜੋੜੀ ਸਾਜ਼ ਉੱਪਰ ਕੀਰਤਨ ਕਰਿਆ ਕਰਦੇ ਸੀ। ਮਰਦੰਗ ਵੀ ਕਹਿ ਦਿੰਦੇ ਆ।
ਮਰਦੰਗ ਕਹਿੰਦੇ ਆ।
ਹਾਂ, ਇਹ ਮਰਦੰਗ ਦਾ ਹੀ ਰੂਪ, ਮਤਲਬ ਕਿ ਉਹਦੇ ਚੋਂ ਨਿਕਲਿਆ ਹੋਇਆ ਜੋੜੀ ਸਾਜ਼ ਹੈ। ਉਸ ਤੋਂ ਬਾਅਦ ਇਹ ਤਾਊਸ ਸਾਜ਼ ਤੁਸੀਂ ਦਰਸ਼ਨ ਕਰ ਸਕਦੇ ਹੋ।
ਮੈਂ ਇੱਕ ਦਰਸ਼ਕਾਂ ਨੂੰ ਦੱਸਣਾ ਚਾਹੁੰਦਾ, ਜਿਹੜਾ ਤਾਊਸ ਸਾਜ਼ ਆ, ਜੀ। ਦੇਖੋ ਮੋਰ ਦੀ ਸ਼ਕਲ ਦੇ ਵਿੱਚ ਆ।
ਬਿਲਕੁਲ, ਬਿਲਕੁਲ।
ਅੱਜ ਕੱਲ੍ਹ ਮੈਂ ਤਾਂ ਕਦੀ ਦੇਖਿਆ ਨਹੀਂ ਸੀ ਇਸ ਸ਼ਕਲ ਦਾ, ਲੇਕਿਨ ਤੁਹਾਡੇ ਸਾਹਮਣੇ ਪਹਿਲਾਂ ਤੁਹਾਨੂੰ ਦਿਖਾ ਰਿਹਾ ਮੋਰ ਦੀ ਸ਼ਕਲ ਦੇ ਵਿੱਚ ਤਾਊਸ ਸਾਜ਼।
ਇਹ ਤਾਊਸ ਵੀਰ ਜੀ ਪਰਸ਼ੀਅਨ ਲੈਂਗੁਏਜ ਦਾ ਵਰਡ ਆ।
ਹਾਂ, ਤਾਊਸ।
ਤਾਊਸ ਦਾ ਪੰਜਾਬੀ ਵਿੱਚ ਟਰਾਂਸਲੇਟ ਕਰਾਂਗੇ ਤੇ ਉਹਦੇ ਅਰਥ ਮੋਰ ਹੀ ਬਣਦੇ ਨੇ। ਇਹ ਮੋਰ ਨੂੰ ਵੇਖ ਕੇ ਗੁਰੂ ਹਰਗੋਬਿੰਦ ਸਾਹਿਬ ਪਾਤਸ਼ਾਹ ਨੇ ਸਾਜ਼ ਬਣਵਾਇਆ ਜੀ, ਜੀ, ਜੀ।
ਇਹ ਬਣਾਇਆ ਸੀਗਾ।
ਇਹ ਤਾਂ ਹੀ ਮੋਰ ਦੀ ਸ਼ੇਪ ਵਰਗਾ ਬਿਲਕੁਲ, ਖੰਭ ਲੱਗੇ ਹੋਏ ਨਾਲ।
ਸ਼ੇਪ ਦੇਖੋ।
ਹਾਂ, ਪ੍ਰੋਪਰ ਇਹਦੀ।
ਹਰ ਚੀਜ਼ ਮਤਲਬ ਜਿਹੜੀ ਆ ਪਿੱਛੇ ਲਾਏ ਗਏ।
ਪਿੱਛੇ ਖੰਭ ਵੀ ਲਾਏ ਹੋਏ ਆ। ਹਾਂ।
ਅੱਛਾ, ਅੱਗੇ ਗੱਲ ਕਰਾਂਗੇ ਜਿਹੜੀ ਆਪਣੀ ਸਾਰੰਗੀ ਬਾਰੇ।
ਹਾਂ, ਸਾਰੰਗੀ। ਇਹ ਢੱਡ ਸਾਰੰਗੀ ਹੈ ਜੀ। ਇਹ ਮੀਰੀ ਪੀਰੀ ਦੇ ਮਾਲਕ।
ਆ।
ਹਾਂਜੀ।
ਜਿਹਨੂੰ ਢੱਡ ਸਾਰੰਗੀ ਆਪਾਂ ਕਹਿੰਦੇ, ਜਿਹੜੀ ਉਹ ਗਲ 'ਚ ਪਾ ਕੇ ਢਾਡੀ ਵਾਰਾਂ ਗਾਉਂਦੇ ਆ ਜੀ, ਇਹ ਉਹ ਸਾਜ਼ ਆ ਜੀ।
ਢਾਡੀ ਵਾਰਾਂ, ਹਾਂਜੀ, ਜੀ, ਜੀ।
ਤੇ ਜਿਹੜਾ ਅਗਲਾ ਸਾਜ਼ ਹੈ ਜੀ, ਦਿਲ
ਇਹ ਦਿਲਰੁਬਾ ਸਾਜ਼, ਹਾਂਜੀ।
ਆਓ ਜੀ, ਅੱਗੇ ਆ ਜਾਓ ਜੀ। ਮੈਂ ਆਪਣੇ ਮੇਰੇ ਵੀਰ ਕੈਮਰਾਮੈਨ ਪ੍ਰਵੀਨ ਜੀ, ਆਹ ਜਿਹੜਾ ਜੀ ਇਹਨਾਂ ਦਾ ਦਿਲਰੁਬਾ।
ਹਾਂ, ਤੇ ਦਿਲਰੁਬਾ ਸਾਜ਼।
ਇਹ ਮਤਲਬ ਜਿਹੜਾ ਵਜਾਉਣੇ ਥੋੜ੍ਹੇ ਔਖੇ ਨਹੀਂ ਲੱਗਦੇ ਜੀ?
ਹਾਂ, ਬਿਲਕੁਲ, ਇਹ ਹੈਗੇ ਡਿਫੀਕਲਟ ਆ ਮਹਾਰਾਜ, ਸਾਜ਼ ਬਹੁਤ ਔਖੇ ਆ। ਹੁਣ ਇਹ ਪਿਛਲੇ ਸਮੇਂ ਆਪਾਂ ਦੇਖਦੇ ਹਾਂ, ਅੱਜ ਤੋਂ 20-30 ਸਾਲ ਪਹਿਲਾਂ ਸਰ ਜੀ, ਇਹ ਸਾਡੇ ਗੁਰਮਤਿ ਸੰਗੀਤ ਦੇ ਸਾਜ਼, ਇਹ ਸਾਡੇ ਗੁਰੂ ਸਾਹਿਬਾਨ ਵੱਲੋਂ ਬਖਸ਼ਿਸ਼ ਕੀਤੇ ਹੋਏ ਸਾਜ਼ ਅਲੋਪ ਹੋ ਚੁੱਕੇ ਸਨ। ਜਿੱਥੋਂ ਦਸ ਦਾ ਜਥਾ ਆਇਆ, ਮਹਾਂਪੁਰਖ ਸੰਤ ਬਾਬਾ ਸੁੱਚਾ ਸਿੰਘ ਜੀ, ਉਹਨਾਂ ਨੂੰ ਗੁਰੂ ਸਾਹਿਬ ਵੱਲੋਂ ਸੇਵਾ ਲਾਈ ਗਈ। ਉਹਨਾਂ ਦਾ ਫੁਰਨਾ ਬਣਿਆ ਕਿ ਵੀ ਸਾਡਾ ਪੁਰਾਤਨ ਵਿਰਸਾ, ਕਿਉਂਕਿ ਤੁਸੀਂ ਦੇਖਦੇ ਹੋ ਅੱਜ ਦੇ ਅਜੋਕੇ ਸਮੇਂ ਦੇ ਵਿੱਚ ਵੀ ਗਾਣਿਆਂ ਦੀ ਤਰਜ਼ਾਂ ਉੱਤੇ ਕੀਰਤਨ ਹੋਣ ਲੱਗਾ ਸੀ।
ਹੋਣ ਲੱਗਦਾ ਜੀ।
ਕਿਉਂਕਿ ਸਤਿਗੁਰਾਂ ਦੀ ਬਾਣੀ ਸਾਰੀ, ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ ਰਾਗਬੱਧ ਹੈ।
ਸਾਡੇ ਵੀਰ ਜੀ ਨੇ ਜਿਹੜੀ ਗੱਲ ਕਹੀ ਹੈ ਨਾ, ਜੀ। ਇੱਕ ਤਾਂ ਅਲੋਪ ਹੋ ਰਿਹਾ ਸਾਜ਼।
ਜੀ, ਜੀ।
ਤੇ ਉਹਨਾਂ ਨੇ ਸੰਭਾਲ ਕੀਤੀ ਉਹ ਇਹਨਾਂ ਸਾਜ਼ਾਂ ਦੀ। ਦੂਜੀ ਗੱਲ ਵੀ ਜਿਹੜੇ ਅੱਜ ਕੱਲ੍ਹ ਮਤਲਬ ਸ਼ਬਦ ਕੀਰਤਨ ਆ, ਉਹ ਵੀ ਮਤਲਬ ਰਾਗਾਂ ਤੇ ਪੂਰੇ ਨਹੀਂ ਉਤਰ ਰਹੇ। ਜੀ। ਉਹ ਵੀ ਮਤਲਬ ਗਾਣਿਆਂ ਦੀਆਂ ਤਾਲਾਂ ਦੇ ਵਿੱਚ ਜਿਹੜੇ ਆ ਉਹ ਚੱਲ ਰਹੇ ਆ। ਜੀ। ਤੇ ਸਾਡੇ ਵੀਰ ਜੀ ਨੇ ਵਧੀਆ ਗੱਲ ਦੱਸੀ ਆ।
ਜੀ, ਜੀ।
ਤੇ ਜਿਹੜੀ ਆ ਸਰੰਦਾ ਜੀ, ਇਹਦਾ
ਇਹ ਸਰੰਦਾ, ਇਹ ਪੰਚਮ ਪਿਤਾ ਸ੍ਰੀ ਗੁਰੂ ਅਰਜਨ ਦੇਵ ਜੀ ਮਹਾਰਾਜ ਜੀ ਇਹ ਸਾਜ਼ ਉੱਪਰ ਆਪ ਕੀਰਤਨ ਕਰਿਆ
ਇਹ ਦਿਖਾ ਦਿਓ ਜੀ ਲਾਗੇ ਆ ਕੇ, ਇਹ ਇੱਥੋਂ ਦਿਖਾ ਦਿਓ ਜੀ ਇਹ।
ਹਾਂਜੀ।
ਦੇਖੋ ਕਿੰਨਾ ਸੋਹਣਾ ਸਾਜ਼ ਹੈ ਜੀ ਇਹ, ਬਹੁਤ ਸੋਹਣੇ ਸਾਜ਼ ਆ।
ਬਿਲਕੁਲ ਜੀ।
ਇਹ ਇਹਨਾਂ ਨਾਲ ਕੌਣ ਕੀਰਤਨ ਕਰਦਾ ਹੁੰਦਾ ਸੀ?
ਇਹ ਗੁਰੂ ਅਰਜਨ ਦੇਵ ਜੀ ਮਹਾਰਾਜ ਕੀਰਤਨ ਕਰਦੇ ਸਨ। ਗੁਰੂ ਕਾਲ ਦੌਰਾਨ ਗੁਰੂ ਘਰ ਦੇ ਰਬਾਬੀ ਕੀਰਤਨੀਏ ਵੀ ਇਹਨਾਂ ਸਾਜ਼ਾਂ ਉੱਪਰ ਕੀਰਤਨ ਕਰਦੇ।
ਠੀਕ ਹੈ ਜੀ।
ਜੀ।
ਤੇ ਅੱਗੇ ਆ ਗਏ ਜੀ ਤਾਨਪੁਰਾ।
ਇਹ ਤਾਨਪੁਰਾ, ਹਾਂਜੀ, ਇਹ ਤਾਨਪੁਰੀ ਹੈ ਛੋਟੀ।
ਤਾਨਪੁਰਾ ਵੀ ਦਿਖਾ ਦਿਓ ਜੀ।
ਹਾਂ, ਇਹ ਤਾਨਪੁਰੀ ਹੈ ਮਹਾਰਾਜ। ਇਹ ਇੱਕ ਨਾ ਫੀਮੇਲ ਵਾਸਤੇ ਵੀ ਹੁੰਦਾ, ਇੱਕ ਮੇਲ ਹੁੰਦਾ ਤਾਨਪੁਰਾ, ਉਹਦਾ ਸਾਈਜ਼ ਵੱਡਾ ਹੁੰਦਾ ਆ। ਉਹ ਸਾਡੇ ਕੋਲ ਫਿਰ ਗੱਡੀ 'ਚ ਥਾਂ ਨਹੀਂ ਸੀ ਰੱਖਣ ਵਾਸਤੇ, ਉਹ ਤਾਂ ਕਰਕੇ ਨਹੀਂ ਲਿਆਂਦਾ। ਨਾਲੇ ਉਹ ਬਹੁਤ ਹੈਗਾ ਹੈਗਾ ਆ। ਤੇ ਉਹ ਕਿਉਂਕਿ ਬਹੁਤ ਸੈਂਸਿਟਿਵ ਹੁੰਦੇ ਮਹਾਰਾਜ, ਇਹ ਠੋਕਰ ਲੱਗਣ ਨਾਲ ਟੁੱਟ ਜਾਂਦੇ ਛੇਤੀ। ਇਹ ਤੋਂ ਅੱਗੇ ਆ ਗਈ ਰਬਾਬ।
ਅਫਗਾਨੀ।
ਅਫਗਾਨੀ ਰਬਾਬ, ਅਫਗਾਨੀ ਰਬਾਬ, ਹਾਂਜੀ।
ਲਓ ਜੀ, ਆਹ ਜਿਹੜੀ ਯਾਰ, ਮੇਰਾ ਖਿਆਲ ਨੇ ਵੀ ਤੁਸੀਂ ਦਰਸ਼ਨ ਕੀਤੇ ਹੋਣਗੇ ਇਹ ਇੱਦਾਂ ਦੇ ਸਾਜ਼ਾਂ ਦੇ।
ਤਾਂ ਬਹੁਤ ਘੱਟ ਲੋਕਾਂ ਨੇ ਦਰਸ਼ਨ ਕੀਤੇ ਹੋਣਗੇ ਜਿਹੜੇ ਐਵੇਂ ਸਾਜ਼ ਆ ਗੁਰੂ ਸਾਹਿਬ ਦੇ। ਤੇ ਅੱਜ ਕੱਲ੍ਹ ਦੂਜੇ ਸਾਜ਼ ਤਾਂ ਤੁਸੀਂ ਦੇਖਦੇ ਆ, ਬਾਜਾ ਤਬਲਾ ਦੇਖਦੇ ਆ ਜੀ, ਕੀਰਤਨ ਆਏ ਕਰਕੇ, ਲੇਕਿਨ ਇਹ ਜਿਹੜਾ ਸਾਡਾ ਪੁਰਾਤਨ ਇਤਿਹਾਸ ਆ, ਇਹਨੂੰ ਪੁਰਾਤਨ ਇਤਿਹਾਸ ਅਸੀਂ ਦੱਸ ਤੁਹਾਨੂੰ ਦਿਖਾ ਰਹੇ। ਆਹ ਦੇਖੋ ਜੀ, ਇੱਕ ਸਵਰ ਮੰਡਲ।
ਸਵਰ ਮੰਡਲ। ਹਾਂਜੀ।
ਸਵਰ ਮੰਡਲ ਜੀ, ਇਹ ਮਤਲਬ ਜੀ ਇਹ ਵੱਜਦਾ ਹੱਥ ਇਦਾਂ?
ਹਾਂ, ਇਹ ਮਤਲਬ ਕਿ ਸਟਾਕਰ ਹੁੰਦਾ, ਉਹਦੇ ਨਾਲ ਵੱਜਦਾ, ਸਾਰੀ ਤਾਰਾਂ ਸੁਰ ਕਰਕੇ, ਫਿਰ ਰਾਗ ਦੇ ਵਿੱਚ ਸੁਰ ਕਰਕੇ ਇਹਨੂੰ ਵਜਾਇਆ ਜਾਂਦਾ, ਇਹਦੇ ਨਾਲ ਗਾਇਆ, ਕੀਰਤਨ ਕੀਤਾ ਜਾਂਦਾ ਹੈ ਜੀ।
ਕਿਆ ਬਾਤ ਹੈ ਜੀ। ਹਾਂਜੀ। ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਭਾਰਤ ਸਿੰਘ ਹੈ ਜੀ।
ਭਾਰਤ ਸਿੰਘ ਜੀ।
ਹਾਂਜੀ, ਹਾਂਜੀ।
ਲਓ ਜੀ, ਤੁਸੀਂ ਬਹੁਤ ਸੋਹਣੇ ਵਿਚਾਰ ਦਿੱਤੇ ਆ।
ਬਹੁਤ।
ਔਰ ਜਿਹੜੇ ਸ਼ਸਤਰਾਂ ਦੇ ਸਾਨੂੰ ਦਰਸ਼ਨ ਕਰਾਏ ਆ, ਮੇਰਾ ਖਿਆਲ ਅਸੀਂ ਸੋਚਿਆ ਵੀ ਨਹੀਂ ਹੋਣਾ ਵੀ ਅਸੀਂ ਦਰਸ਼ਨ ਕਰਾਂਗੇ।
ਹਾਂਜੀ। ਜੀ, ਬਿਲਕੁਲ, ਬਿਲਕੁਲ।
ਇਹ ਹੋ ਸਕਦਾ ਅਕਾਲ ਪੁਰਖ ਦੀ ਸਾਡੇ ਤੇ ਕਿਰਪਾ ਹੋਈ, ਸਾਨੂੰ ਉਹਨਾਂ ਨੇ ਬੁਲਾਇਆ।
ਜੀ, ਜੀ।
ਔਰ ਤੁਹਾਡੇ ਰਾਹੀਂ ਇਹ ਜਿਹੜੇ ਦਰਸ਼ਨ ਆ,
ਜੀ, ਜੀ, ਗੁਰੂ ਸਾਹਿਬ ਨੇ ਕਿਰਪਾ ਕੀਤੀ ਹੈ ਜੀ, ਬਹੁਤ ਧੰਨਵਾਦ ਤੁਹਾਡਾ। ਹਾਂਜੀ, ਗੁਰੂ ਸਾਹਿਬ ਨੇ ਸਬੱਬ ਬਣਾਇਆ ਜੀ, ਹੈ ਨਾ। ਦੇਖੋ, ਇਹ ਪੁਰਾਤਨ ਕਾਲ ਮਰਿਆਦਾ ਜੋ ਸਤਿਗੁਰਾਂ ਵੱਲੋਂ ਬਖਸ਼ਿਸ਼ ਕੀਤੇ ਹੋਏ ਸਾਨੂੰ ਨਿਸ਼ਾਨੀਆਂ, ਸਾਜ਼, ਸਾਡੇ ਰਿਵਾਇਤੀ ਸਾਜ਼, ਸਾਡੇ ਗੁਰੂ ਸਾਹਿਬਾਨਾਂ ਨੇ ਆਪ ਵਰਤੇ ਹੋਏ ਸਾਜ਼।
ਵਰਤੇ ਹੋਏ ਆ। ਵਾਹ।
ਸਭ ਤੋਂ ਵੱਡੀ, ਬਹੁਤ ਵੱਡੀ ਨਿਸ਼ਾਨੀ।
ਸਾਡੇ ਵੀਰ ਜੀ ਨੇ ਪੱਕਾ ਕਰਤਾ ਜੀ, ਇਹ ਜਿਹੜੇ ਗੁਰੂ ਸਾਹਿਬ ਦੇ ਹੱਥਾਂ ਦੇ ਜਿਹੜੇ ਇਹ ਮਤਲਬ ਆਪਾਂ
ਸਾਜ਼।
ਸਾਜ਼ ਵੀ ਕਹਿ ਸਕਦੇ, ਸਰੰਗੀ ਵੀ, ਦਿਲਰੁਬਾ ਵੀ, ਵੀ, ਤਾਨਪੁਰਾ, ਇਹ ਇਕੱਲਾ ਇਕੱਲਾ ਮੈਂ ਨਾਂ ਲੈਣਾ ਚਾਹੁੰਦਾ ਸੀ।
ਦਿਲਰੁਬਾ, ਤਾਊਸ, ਸਾਰਾ, ਹਾਂਜੀ। ਬਿਲਕੁਲ ਜੀ।
ਤੇ ਇਹ ਜਿਹੜੇ ਤਾਜ ਆ, ਬੜੇ ਬਹੁਤ ਵਧੀਆ। ਇੱਕ ਸਾਡੇ ਸਿਰ ਦੇ ਵੀ ਤਾਜ ਹੈ ਜੀ ਇਹ।
ਹਾਂ, ਬਿਲਕੁਲ ਜੀ, ਬਿਲਕੁਲ।
ਸਾਡੇ ਸਿਰ ਦੇ ਵੀ ਤਾਜ ਹੈ ਨਾ।
ਬਿਲਕੁਲ, ਸਾਡੇ ਸਿਰ ਦੇ ਤਾਜ।
ਲਓ ਜੀ, ਅਸੀਂ ਇੱਦਾਂ ਦੀਆਂ ਜਿਹੜੀਆਂ ਖਬਰਾਂ ਤੁਹਾਡੇ ਤੱਕ ਲਿਆਉਣ ਦਾ ਯਤਨ ਕਰਦੇ ਰਹਿੰਦੇ ਹਾਂ ਔਰ ਗੁਰੂ ਸਾਹਿਬ ਨਾਲ ਤੁਸੀਂ ਵੀ ਜੁੜੇ ਰਹੋ, ਅਸੀਂ ਵੀ ਜੁੜਦੇ ਰਵਾਂਗੇ। ਹਰ ਗਲੀ ਦੀ, ਹਰ ਕੋਨੇ ਦੀ ਖਬਰ ਤੁਹਾਡੇ ਤੱਕ ਪਹੁੰਚਾਉਣ ਦਾ ਯਤਨ ਕਰਾਂਗੇ। ਤੁਸੀਂ ਦੇਖਦੇ ਰਹਿਣਾ Doaba news 24। ਧੰਨਵਾਦ ਜੀ।